ਕਹਾਣੀ ਧੀਆਂ ਦੀ ਆਸ। ਇੱਕ ਛੋਟੇ ਪਿੰਡ ਵਿੱਚ ਹਰਬੀਰ ਸਿੰਘ ਅਤੇ ਉਸ ਦੀ ਪਤਨੀ ਪ੍ਰੀਤੋ ਰਹਿੰਦੇ ਸਨ। ਉਹਨਾਂ ਦੀ ਇੱਕ ਧੀ, ਮਨਪ੍ਰੀਤ। ਮਨਪ੍ਰੀਤ ਬਚਪਨ ਤੋਂ ਹੀ ਬਹੁਤ ਤੇਜ਼-ਤਰਾਰ ਸੀ। ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਵੱਡੇ ਸੁਪਨੇ ਚਮਕਦੇ ਰਹਿੰਦੇ ਸਨ। ਪਰ ਪਿੰਡ ਦੀ ਸੋਚ ਅਜੇ ਵੀ ਪੁਰਾਣੀ ਰਵਾਇਤਾਂ ਵਿੱਚ ਜਕੜੀ ਹੋਈ ਸੀ। ਹਰਬੀਰ ਸਿੰਘ ਦੀ ਇੱਛਾ ਸੀ ਕਿ ਉਸ ਦਾ ਪੁੱਤਰ ਹੋਵੇ, ਜੋ ਉਸ ਦਾ ਨਾਮ ਨੂੰ ਅੱਗੇ ਵਧਾਵੇ। ਮਨਪ੍ਰੀਤ ਦੇ ਜਨਮ 'ਤੇ ਘਰ ਵਿੱਚ ਖਾਮੋਸ਼ੀ ਛਾ ਗਈ ਸੀ। ਪ੍ਰੀਤੋ ਨੇ ਕਈ ਵਾਰ ਪਤੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਧੀ ਵੀ ਘਰ ਦੀ ਸ਼ਾਨ ਹੁੰਦੀ ਹੈ, ਪਰ ਹਰਬੀਰ ਦਾ ਦਿਲ ਕਦੇ ਨਹੀਂ ਮੰਨਿਆ। ਮਨਪ੍ਰੀਤ ਨੇ ਸਕੂਲ ਵਿੱਚ ਸਭ ਤੋਂ ਵਧੀਆ ਨੰਬਰ ਲਏ, ਪਰ ਹਰਬੀਰ ਨੇ ਕਦੀ ਵੀ ਉਸ ਦੀ ਸਿਫ਼ਤ ਨਹੀਂ ਕੀਤੀ। ਪਰ ਮਾਂ ਨੇ ਕਦੇ ਹੌਸਲਾ ਨਹੀਂ ਟੁੱਟਣ ਦਿੱਤਾ। "ਧੀ ਹੋ ਕੇ ਵੀ ਤੂੰ ਸਭ ਕੁਝ ਕਰ ਸਕਦੀ ਏਂ," ਪ੍ਰੀਤੋ ਹਮੇਸ਼ਾ ਕਹਿੰਦੀ। ਮਨਪ੍ਰੀਤ ਨੇ ਮਿਹਨਤ ਕਰਦੀ ਰਹੀ। ਉਸ ਨੇ ਕਾਲਜ 'ਚ ਦਾਖ਼ਲਾ ਲਿਆ ਅਤੇ ਆਪਣੀ ਪੜ੍ਹਾਈ 'ਚ ਸ਼ਾਨਦਾਰ ਨਤੀਜੇ ਲੈਣ ਲੱਗੀ। ਇੱਕ ਦਿਨ ਉਹ ਪਿੰਡ ਲਈ ਮਾਣ ਬਣੀ। ਉਸ ਨੇ ਅਫ਼ਸਰ ਦੀ ਨੌਕਰੀ ਹਾਸਲ ਕਰ ਲਈ। ਪਿੰਡ ਦੇ ਲੋਕ, ਜੋ ਕਦੇ ਉਸ ਨੂੰ ਨਜ਼ਰਅੰਦਾਜ਼ ਕਰਦੇ ਸਨ, ਉਹ ਉਸ ਦੀ ਮਿਸਾਲ ਦੇ ਰਹੇ ਸਨ। ਹਰਬੀਰ, ਜੋ ਕਦੇ ਆਪਣੇ ਦਿਲ ਵਿੱਚ ਧੀ ਨੂੰ ਨੀਵਾਂ ਸਮਝਦਾ ਸੀ, ਮਨਪ੍ਰੀਤ ਦੇ ਕਦਮਾਂ ਵਿੱਚ ਝੁਕ ਗਿਆ। ਉਸ ਦੀਆਂ ਅੱਖਾਂ ਭਰ ਆਈਆਂ। "ਮੈਂ ਕਦੇ ਨਹੀਂ ਸੋਚਿਆ ਸੀ ਕਿ ਮੇਰੀ ਧੀ ਮੈਨੂੰ ਇੰਨਾ ਮਾਣ ਦਿਵਾਏਗੀ," ਉਹ ਕਹਿੰਦਾ। ਮਨਪ੍ਰੀਤ ਨੇ ਹੌਲੀ ਆਵਾਜ਼ ਵਿੱਚ ਕਿਹਾ, "ਪਾਪਾ, ਧੀਆਂ ਵੀ ਘਰ ਦੀ ਲਾਜ ਹੁੰਦੀਆਂ ਨੇ। ਬੱਸ ਤੁਹਾਨੂੰ ਉਹਨਾਂ ਉੱਤੇ ਵਿਸ਼ਵਾਸ ਕਰਨਾ ਚਾਹੀਦਾ ਹੈ।" ਸਿੱਖਿਆ। ਇਸ ਕਹਾਣੀ ਤੋਂ ਅਸੀਂ ਇਹ ਸਿੱਖਦੇ ਹਾਂ ਕਿ ਧੀਆਂ ਵੀ ਪਰਿਵਾਰ ਅਤੇ ਸਮਾਜ ਲਈ ਮਾਣ ਬਣ ਸਕਦੀਆਂ ਹਨ। ਉਹਨਾਂ ਨੂੰ ਪਿਆਰ, ਮੌਕੇ ਅਤੇ ਸਮਾਨ ਹੱਕ ਦਿੰਦੇ ਹੋਏ ਉਹਨਾਂ ਦੇ ਸੁਪਨੇ ਪੂਰੇ ਕਰਨ ਵਿੱਚ ਸਹਾਇਤਾ ਕਰਨੀ ਚਾਹੀਦੀ ਹੈ।